ਮੈਂ ਸੁਣਿਆ ਵੀ jasmine mahal ਨੇ ਦਿੱਤੀ ਹੈ ਧਮਕੀ, ਧਮਕੀ ਕਿ ਪਤਾ ਨਹੀਂ ਰਿਪਲਾਈ ਕੀਤਾ। ਹੁਣ ਬਲੌਗ ਲੱਭਣਾ ਪੈਣਾ ਭਈ, ਚੀਚੇ ਨੇ ਵੰਡ ਮਰਾਈ ਹੈ। ਹਾਂ, ਕੋਲ ਇੱਕ ਹੀ ਪ੍ਰੋਬਲਮ ਦਾ ਸੋਲੂਸ਼ਨ। ਇੱਕ ਮਿੰਟ, ਹੁਣ ਕਿਹੜੇ ਬਲੌਗ 'ਚ ਇਹਨੇ ਵੰਡ ਮਰਾਈ ਆ, ਹੁਣ ਦੱਸੋ ਭਈਆ। ਹੈਂ, ਕਿੱਥੇ ਲੱਭਾਂ ਮੈਂ? ਅੱਜ ਲਗਵਾਈ ਸਭ ਨੇ ਮਹਿੰਦੀ, ਕਿਸ ਦੀ ਮਹਿੰਦੀ ਹੈ ਹੁਣ? ਸ਼ਗਨਾਂ ਵਾਲੀ। ਇਹ ਗਿਆਰਾਂ ਮਿੰਟ ਆ ਤਾਂ ਹੋ ਨਹੀਂ ਸਕਦਾ ਹਨਾ, ਤੇ ਕਿੱਥੇ ਲੱਭਾਂ ਹੁਣ ਮੈਂ ਇਹਦਾ ਬਲੌਗ ਬਈ? ਇਹ ਮੈਂ ਹਜੇ ਦੇਖਿਆ, ਕਿਸੇ ਰੋਸਟ ਦਾ ਥੰਬਨੇਲ ਦੇਖਿਆ ਸੀਗਾ, ਘੰਟਾ ਕੁ ਪਹਿਲੇ ਆਇਆ ਕਿ ਅੱਜ ਹੀ ਆਇਆ, ਤੇ ਉੱਥੇ ਦੇਖਿਆ ਕਿ ਸ਼ਾਇਦ ਇਹ ਵਾਲਾ ਬਲੌਗ ਹੈ ਜਿੱਚੇ ਇਹ ਆਹ ਥੰਬਨੇਲ ਲੱਗਿਆ ਹੋਇਆ, ਹਲਵਾਈ ਸਾਹਿਬ ਦੀਆਂ ਗੱਲਾਂ ਕਮਾਲ। ਠੀਕ ਹੈ, ਦੇਖ ਲੈਂਦੇ ਹਾਂ ਕਿਹੜਾ ਵਾ। ਹੁਣ ਕਿੱਥੇ ਬੋਲਿਆ ਨੇ ਧਮਕੀ ਦੀ ਗੱਲ, ਸੁਣ ਲਈ ਇਹਦੀ।
ਵੀ ਜਿਹੜੇ ਦੁੱਖ ਦੇ ਵਿੱਚ ਵੀ ਐਨ ਬਰਾਬਰ ਖੜ ਜਾਣਾ ਕਿ ਸੁੱਖ ਦੇ ਵਿੱਚ ਵੀ।
ਹਾਂਜੀ, ਹਾਂਜੀ।
ਸਾਡੇ ਬੇਸ਼ੱਕ ਭਰਾ
ਹਮ, ਇੱਥੇ।
ਅਹ ਧੀਆਂ ਨੂੰ ਕੁੱਖਾਂ ਦੇ ਵਿੱਚ ਕਤਲ ਕੀਤਾ ਜਾਂਦਾ। ਇੱਕ ਨਹੀਂ, ਇਹਦੇ ਮੈਂ ਮੈਂ ਛੋਟਾ ਭਰਾ ਨਹੀਂ ਕਹਿਣਾ ਵੀ ਮੇਰਾ ਮੇਰਾ ਪੁੱਤ ਲਾ ਲਓ ਚਾਹੇ, ਠੀਕ ਹੈ ਨਾ, ਪਰ ਹੁਣ ਮੇਰੇ ਹਾਣ ਦਾ ਹੀ ਹੋਇਆ ਹੋਇਆ ਇਹ, ਪਰ ਵੀ ਉਹਨਾਂ ਨਾਲ ਨੌਬਤਾਂ ਆਈਆਂ ਹੋਈਆਂ ਬਹੁਤ।
ਅੱਛਾ।
ਮੈਂ ਮਤਲਬ ਤੁਸੀਂ ਸੋਚ ਲਓ ਵੀ ਅੱਜ ਦੀ ਪੱਚੀ ਤੋਂ ਛੱਬੀ ਸਾਲ ਦੀ ਉਮਰ ਹੋ ਗਈ, ਮੇਰੇ ਕੋਲ ਹੰਡਾਈ ਨੇ ਇੱਕ ਸਾਲ ਹੋਇਆ ਮੇਰੇ ਤੋਂ ਇਹਨਾਂ ਨੂੰ ਥੋੜਾ ਜਿਹਾ ਦੂਰ ਹੋਏ ਨੂੰ, ਪਰ ਵੀਡੀਓ ਦੇ ਜ਼ਰੀਏ ਕਿ ਮੈਂ ਰੋਜ਼ ਡੇਲੀ ਇੱਥੇ ਆਉਂਦਾ ਜਾਂਦਾ ਫੋਨ ਤੇ, ਫਿਰ ਵੀ ਮੇਰੇ ਗੱਲ ਅਟੈਚਮੈਂਟ ਹੈਗੀ ਹੈ।
ਹੂੰ
ਮੈਨੂੰ ਪਤਾ ਵੀ ਜੋ ਮੈਨੂੰ ਇਹ ਕੰਮ ਕਹੂਗੀ ਨਾ, ਕਦੇ ਗਲਤ ਨਹੀਂ ਕਹਿ ਸਕਦੀ। ਇਹ ਮੈਨੂੰ ਇਹ ਮੇਰਾ ਅੰਦਰ ਜਾਣਦਾ, ਕਿਸੇ ਨੂੰ ਲੱਗਦਾ ਹੋਊਗਾ, ਸੌ ਰੋਸਟਡਾਂ ਨੂੰ ਲੱਗਦਾ ਹੋਊਗਾ, ਕਿਸੇ ਨੂੰ ਲੱਗਦਾ ਹੋਊਗਾ ਪੁੱਠੇ ਸਿੱਧੇ, ਜੋ ਉਹਨਾਂ ਨੂੰ ਉਹਨਾਂ ਦੀ ਮੁਬਾਰਕ, ਜੋ ਉਹ ਸਾਡੇ ਲਈ ਬੋਲਦੇ ਨੇ, ਉਹ ਆਪਣੀ ਭੈਣ ਲਈ ਬੋਲਦੇ ਨੇ, ਆਪਣੀ ਮਾਂ
ਆ ਹੁਣ ਬੋਲਿਆ ਨਾ, ਭੈਣ ਲਈ ਬੋਲਦੇ ਨੇ ਰੋਸਟਰ, ਮਾਂ ਲਈ ਬੋਲਦੇ। ਨਾ ਨਾ ਭਰਾਵਾ, ਅੰਕਲ ਜੀ, ਆ ਸਾਡੀ ਭੈਣ ਨਹੀਂ ਹੈ, ਮਾਂ ਨਹੀਂ ਹੈ, ਕੁਛ ਨਹੀਂ ਹੈਗੀ, ਇੱਕ ਆਮ ਇਨਸਾਨ ਹੈਗੀ ਹੈ। ਤਾਂ ਸਾਨੂੰ ਚੁੱਪਚਾਪ ਨਾ ਬੁੰਡ ਮਾਰਨ ਦਿਆ ਕਰੋ, ਇਦਾਂ ਨਾ ਚੂਚਾਂ ਕਰਿਆ ਕਰੋ। ਤੁਸੀਂ ਆਪਣੇ ਬਲੌਗ ਬਣਾਈ ਜਾਓ, ਜੋ ਕਰਨਾ ਕਰੋ, ਤੇ ਸਾਨੂੰ ਵੀ ਆਪਣਾ ਕੰਮ ਕਰਨ ਦਿਓ। ਤੁਸੀਂ ਵੀ ਮੌਜਾਂ ਲਓ ਤੇ ਸਾਨੂੰ ਵੀ ਸਵਾਦ ਲੈਣ ਦਿਓ ਆਪ ਦਾ। ਹੈ, ਜੇ ਕਿਸੇ ਬਲੌਗਰ ਨੂੰ ਦਿੱਕਤ ਹੈ ਤਾਂ ਆਪਣੀ ਬੁੰਡ ਬੰਦ ਕਮਰੇ 'ਚ ਕਿਉਂ? ਇੱਕ ਤਾਂ ਸਿੰਪਲ ਜੀ ਗੱਲ, ਭੈਣ ਚੋਦ ਲੋਕਾਂ ਨੂੰ ਸਮਝ ਕਿਉਂ ਨਹੀਂ ਆਉਂਦੀ? ਬੁੰਡ ਮਾਰਨ ਨੂੰ ਆ ਜਾਂਦੇ ਇੱਥੇ। ਇੱਥੇ ਗਿਆਨ ਚੋਦਦਾ ਪਿਆ, ਹੁਣ ਇੱਥੇ ਜਾ ਕੇ ਬੋਲਿਆ ਇਹ ਧਮਕੀ ਭੈਣ ਨੂੰ, ਤੇਰੀ ਮਾਂ ਦਾ ਛੋਲਾ ਤੇਰੀ ਦਾ, ਭੈਣ ਦਾ ਤੇਰਾ ਛੋਲਾ ਤੇਰੀ ਦਾ ਹੈ।
ਲਈ ਬੋਲਦੇ ਨੇ, ਸਿੱਧੀ ਜਿਹੀ ਗੱਲ ਆ। ਜੋ ਸਾਡੇ ਲਈ, ਮੇਰੀ ਧੀ ਲਈ ਬੋਲਦੇ ਨੇ ਜਾਂ ਮੇਰੀ ਵਾਈਫ ਲਈ ਬੋਲਦੇ ਹੋਣਗੇ, ਉਹ ਸਾਡੇ ਲਈ ਨਹੀਂ, ਉਹ ਸਮਝ ਲਓ ਉਹਨਾਂ ਦੀ ਧੀ ਵੀ ਹੈਗੀ ਹੈ, ਉਹਨਾਂ ਦੀ ਭੈਣ ਵੀ ਹੈਗੀ, ਉਹਨਾਂ ਦੀ ਮਾਂ ਵੀ ਹੈਗੀ ਹੈ। ਬੋਲੋ ਜਿਹਨੇ ਬੋਲਣਾ, ਰੱਜ ਕੇ ਬੋਲੋ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਇਤਰਾਜ਼ ਨਹੀਂ ਹੈਗਾ ਤਾਂ ਫਿਰ ਗਾਣ 'ਚ ਮਿਰਚਾਂ ਕਿਉਂ ਵੜੀਆਂ ਤੇਰੀਆਂ, ਹੈ? ਜੇ ਇਤਰਾਜ਼ ਨਾ ਹੋਵੇ ਕਿਸੇ ਨੂੰ ਤਾਂ ਫਿਰ ਉਹ ਇਸ ਤਰ੍ਹਾਂ ਆ ਕੇ ਗਿਆਨ ਨਾ ਚੋਦੇ। ਇਹ ਤੇਰੇ ਬੰਬੂ ਤਾਂ ਚੰਗਾ ਵੜਿਆ ਵਾ, ਹੈ, ਚੰਗਾ ਵੜਿਆ ਚੰਗਾ, ਤਾਂ ਤੇਰੇ ਚੀਸਾਂ ਪੈ ਰਹੀਆਂ, ਹਾਏ ਫਲਾਣੇ ਲਈ ਬੋਲਦੇ ਨੇ ਟਿਮਕਲੇ। ਉਹ ਭਈ ਤੂੰ ਕੌਣ ਹੁੰਦਾ, ਕੌਣ ਕੀ ਹੁੰਦਾ? ਕੀ ਮੇਰੀ ਧੀ ਜਾਂ ਕਿਸੇ ਵੀ ਰੋਸਟਰ ਦੀ ਧੀ ਆ, ਭੈਣ ਕਿਸੇ ਵੀ ਰੋਸਟਰ ਦੀ ਇਸ ਤਰ੍ਹਾਂ ਦੀ ਜਲੂਸ ਦਿਖਾ ਰਹੀ? ਕੀ S two R two ਆਪਣੇ ਘਰ ਦਾ ਜਲੂਸ ਦਿਖਾ ਰਹੀ ਹੈ, ਮੈਂ ਆਪਣੇ ਬੱਚੇ ਰੀਤੀ ਰਿਵਾਜ ਇਹ ਉਹ ਦਿਖਾ ਰਹੀ ਹਾਂ, ਜਾਂ ਰਿੰਪਲ ਦਿਖਾ ਰਿਹਾ, ਜਾਂ ਫਿਰ ਅਨਦਰ ਜਿੰਨੇ ਵੀ ਰੋਸਟਰ ਹੈਗੇ ਆ, ਛ- ਨਵੇਂ ਪੁਰਾਣੇ ਸਾਰੇ ਜਿੰਨੇ ਵੀ ਹੈਗੇ ਆ, ਕੋਈ ਦਿਖਾ ਰਿਹਾ ਤਾਂ ਕੋਈ ਜਲੂਸ ਦਿਖਾ ਰਿਹਾ ਆਪਣੇ ਘਰ ਦਾ? ਫਿਰ ਵਾਈ ਕੰਪੈਰੀਜ਼ਨ ਸਾਡਾ ਆਪਣੀ ਧੀਆਂ ਭੈਣਾਂ ਨਾਲ ਕਿਉਂ? ਸਾਡੀਆਂ ਨਹੀਂ ਮਾਵਾਂ ਕਰ ਰਹੀਆਂ, ਸਾਡੀਆਂ ਧੀਆਂ ਨਹੀਂ ਕਰ ਰਹੀਆਂ ਨਾ, ਸਾਡੀਆਂ ਭੈਣਾਂ ਸਭ ਕਰਦੀਆਂ ਪਈਆਂ। ਤੇਰੀ ਧੀ ਕਰ ਰਹੀ ਹੈ, ਤੇਰੇ ਤੇਰੇ ਵਰਗੇ ਜਿਹੜੇ ਵੀ ਇਨਫਲੂਐਂਸਰ ਹੈ ਉਹ ਮਾਂ ਚੁਦਾ ਰਹੇ ਨੇ।
ਪਰ ਅਸੀਂ ਆਪਣੀ ਲਾਈਨ ਤੇ ਚੱਲੇ ਹੋਏ ਆ। ਜੋ ਸਾਡੀ ਲਾਈਨ ਹੈਗੀ ਆ, ਉਹ ਅਕਾਲ ਪੁਰਖ ਨੇ ਤੈਅ ਕੀਤੀ ਵੀ ਹੁਕਮੇ ਅੰਦਰ ਸਭ ਕੁਝ, ਬਾਹਰ ਹੁਕਮ ਨਾ ਕੋਈ।
ਬਾਹਰ ਹੁਕਮ ਨਾ ਕੋਈ।
ਹਾਂ ਬਿਲਕੁਲ, ਇਹ ਗੱਲ ਤਾਂ ਬਿਲਕੁਲ।
ਅਕਾਲ ਪੁਰਖ ਨੇ ਤੈਅ ਕੀਤੀ ਵੀ ਹੁਕਮੇ ਅੰਦਰ ਸਭ ਕੁਝ, ਬਾਹਰ ਹੁਕਮ ਨਾ ਕੋਈ।
ਬਾਹਰ ਹੁਕਮ ਨਾ ਕੋਈ।
ਗੁਰਬਾਣੀ ਦੇ ਨਾਲ ਪਹਿਲੀ ਘੜੀ ਤੋਂ ਇਹ ਜੁੜੀ ਹੋਈ ਹੈ, ਮੈਂ ਵੀ ਜੁੜਿਆ ਹੋਇਆ, ਮੈਨੂੰ ਪਤਾ।
ਕਦ ਮਨਾ ਕੀਤਾ ਤੈਨੂੰ ਤੁਸੀਂ ਨਹੀਂ ਜੁੜੇ ਹੋਏ ਹੈ? ਕਦ ਕਿਹਾ ਹੈ ਤੁਸੀਂ ਨਹੀਂ ਜੁੜੇ, ਤੁਸੀਂ ਨਾ ਜੁੜੋ, ਤੁਸੀਂ ਇਹ ਤੁਸੀਂ ਉਹ ਫਲਾਣਾ ਹੈ? ਕਦ ਕਿਹਾ ਹੈ? ਧਾਰਮਿਕ ਚੀਜ਼ਾਂ ਨੂੰ ਤਾਂ ਆਪਾਂ ਛੇੜਦੇ ਨਹੀਂ, ਖਾਸ ਕਰਕੇ ਮੈਂ ਤਾਂ ਬਿਲਕੁਲ ਨਾ ਛੇੜਾਂ ਹੈ ਕਿ ਤੇਰੇ ਧਰਮ ਨੂੰ ਮੈਂ ਟਾਰਗੇਟ ਕਰਾਂ ਜਾਂ ਕਿਸੇ ਦੇ ਵੀ ਧਰਮ ਨੂੰ ਟਾਰਗੇਟ ਕਰਾਂ। ਹਾਂ, ਤੁਸੀਂ ਜਿੱਥੇ ਬੇਅਦਬੀ ਕਰੋਗੇ, ਨਿਰਾਦਰ ਕਰੋਗੇ, ਉੱਥੇ ਤਾਂ ਮਾਂ ਦੀ ਲਾਹਨਤ ਦੇਵਾਂਗੇ ਤੁਹਾਡੀ।
ਮੇਰੀ ਧੀ ਨੂੰ ਮੈਂ ਕਿਹਾ ਸਿਖਾ ਕੇ ਭੇਜਿਆ, ਕਦੇ ਵੀ ਇਹ ਦਿਲ ਦੇ ਵਿੱਚ ਮੈਲ ਨਹੀਂ ਰੱਖਦੀ ਕਿਸੇ ਵੀ ਪ੍ਰਕਾਰ ਦੀ, ਚਾਹੇ ਇਹਦੇ ਨਾਲ ਕੋਈ ਬੁਰਾ ਕਰ ਜਾਵੇ, ਚਾਹੇ
ਹੁਣ ਇਸ ਲਾਈਨ ਤੇ ਕਾਇਮ ਰਹੀ, ਮੇਰੇ ਲਈ ਮੈਲ ਨਾ ਰੱਖਿਓ ਹੁਣ, ਮੇਰੇ ਲਈ ਮੈਲ ਨਹੀਂ ਰੱਖਣਾ ਪਲੀਜ਼। ਬੁਰਾ ਮੈਂ ਪਤਾ ਬਹੁਤ ਬੁਰਾ ਕਰਨ ਲੱਗੀ ਤੁਹਾਡਾ ਹੈ।
ਮੇਰੇ ਨਾਲ ਕੋਈ ਬੁਰਾ ਕਰ ਜਾਵੇ, ਅਸੀਂ ਮੈਲ ਨਹੀਂ ਰੱਖਦੇ ਕਿਸੇ ਪ੍ਰਤੀ ਵੀ।
ਤੇ ਮੈਲ ਨਹੀਂ ਰੱਖਦੇ ਤਾਂ ਫਿਰ ਕਿਉਂ ਬੁੰਡ ਮਰਾ ਰਹੇ, ਚੀਸਾਂ ਪਈਆਂ ਹੋਈਆਂ, ਹਾਈ ਹਾਈ ਤੁਹਾਡੀ ਭੈਣ ਤੁਹਾਡੀ ਭੈਣ ਇਹ ਉਹ ਕਿਉਂ ਕਰਦਾ ਪਿਆ ਫਿਰ?
ਜਿਹਨੂੰ ਜਿਹਦੀ ਜਿਹੀ ਜਿਹੀ ਸੋਚ ਆ, ਉਹਨਾਂ ਨੂੰ ਉਹੋ ਜਿਹੀ ਮੁਬਾਰਕਬਾਦ।
ਆਏ ਹਾਏ ਹਾਏ, ਇਹਨੂੰ ਕਹਿੰਦੇ ਥੁੱਕ ਕੇ ਚੱਟਣਾ। ਅਸੀਂ ਮੈਲ ਨਹੀਂ ਰੱਖਦੇ ਫੁੱਦੀ ਦੇ, ਫਿਰ ਇਹ ਕਿਉਂ ਗਿਆਨ ਚੋਦਦਾ ਪਿਆ ਇੱਥੇ ਆ ਕੇ, ਉਹਨੂੰ ਮੁਬਾਰਕਬਾਦ, ਉਹਨੂੰ ਫਲਾਨਾ, ਉਹਨੂੰ ਢਿੰਪਣਾ। ਅੱਗੇ ਬੋਲ।
ਪਰਮਾਤਮਾ ਉਹਨਾਂ ਨੂੰ ਫਿਰ ਵੀ ਚੜ੍ਹਦੀ ਕਲਾ 'ਚ ਰੱਖੇ। ਮੈਂ ਅਸੀਂ ਉਹਨਾਂ ਨੂੰ ਮਾੜਾ ਨਹੀਂ ਬੋਲ ਸਕਦੇ।
ਤੇ ਫਿਰ ਹੁਣ ਇੱਥੇ ਕੀ ਗੰਢ ਮਰਾ ਰਹੇ ਆ?
ਅਕਾਲ ਪੁਰਖ ਨੇ ਸਾਨੂੰ ਸਿਖਾਇਆ, ਕਿਉਂਕਿ ਜਿਹੜੀ ਮੇਰੀ ਮਾਤਾ ਸੀ, ਉਹ ਸਾਨੂੰ ਦੱਸ ਕੇ ਗਈ ਵੀ ਪੁੱਤ, ਤੁਸੀਂ ਕਿਸੇ ਨੂੰ ਮਾੜਾ ਨਹੀਂ ਬੋਲਣਾ, ਦੁਨੀਆ ਤੁਹਾਨੂੰ ਜੋ ਮਰਜ਼ੀ ਕਹੀ ਜਾਵੇ।
ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ। ਬਸ।
ਹਾਂ ਬਸ ਬਸ, ਇੱਥੇ ਸਕਰੀਨਸ਼ਾਟ ਲੈ ਲਵਾਂ, ਵਧੀਆ ਲੱਗ ਰਿਹਾ ਪੋਜ਼ ਤੇਰਾ, ਦੇਖਦੀ ਆ।
ਇਹਨੇ ਇਹਨੇ ਗੱਲ ਕਹੀ, ਇਹਨੇ ਕਹੀ ਹੈ ਵੀ
ਹਾਂ,
ਸਾਹਮਣੇ
ਜਠਾਣੀ, ਹੁਣ ਮੈਨੂੰ ਲੱਗਦਾ ਵੀ ਜੇਠ ਹੋਊਗਾ ਭਾਈ।
ਹੋਰ ਕੀ ਕਹਿੰਦੇ ਆ, ਇਹ ਕਹਿੰਦੇ ਵੀਰਾ ਬੜਾ ਹੈ।
ਜਾਣ ਕੇ ਕਹਿੰਦੇ
ਮੈਨੂੰ ਨਹੀਂ ਪਤਾ ਵੀ ਜਠਾਣੀ, I don't know ਆਤ।
ਇਹ ਪ੍ਰੋਬਲਮ ਹੁੰਦੀ, ਮੈਨੂੰ ਇਹ ਹੁੰਦਾ ਵੀ ਪਾਪਾ ਬੈਠੇ, ਮੈਨੂੰ ਕੋਈ ਡਰਨ ਦੀ ਲੋੜ ਨਹੀਂ, ਚਾਹੇ ਮੈਂ ਗਲਤੀ ਕਰੀ ਆ, ਸੱਚ ਦੱਸ ਦਵਾਂ।
ਹਾਂ
ਆਹਾ ਹਾ ਹਾ,
ਠੀਕ ਨੀ? ਹੁਣ ਮੈਂ ਇਹ ਮੈਨੂੰ ਬਹੁਤ ਬੜੀ ਟੈਨਸ਼ਨ ਆ, ਦਰਾਣੀ ਲਿਆ ਦੋ, ਬਲੌਗ ਵਧੀਆ ਚੱਲਣਗੇ।
ਲਿਆ ਆਏਂ ਦੇਖਿਆ, ਉਹ ਪੜ੍ਹਨਾ ਹੈ ਨਹੀਂ ਵੀ ਯਾਰ, ਹੋਣੀ ਵੀਡੀਓ ਹੋਣੀ ਹੋਏ
ਹੋਈਆਂ ਵੀਡੀਓ ਹੋਣੀਆਂ।
ਨਹੀਂ, ਕਈ ਵਾਰ ਨਾ ਵਿਆਹ 'ਚ ਵਿਆਹ 'ਚ ਕੋਈ ਇੰਨੇ ਟਾਈਮ ਥੋੜੇ ਹੁੰਦੇ, ਮਤਲਬ
ਬਿਜੀ ਵਿੱਚ।
ਅੱਗੇ ਬੋਲ ਭੈਣ ਚੋ, ਆਪਣੀਆਂ ਚੁਗਲੀਆਂ ਨੂੰ ਲੱਗ ਗਏ।
ਵੀਹ ਦਿਨ ਹੋ ਗਏ, ਮਹੀਨਾ ਹੋ ਗਿਆ ਬੰਦਾ।
ਹਾਂ, ਮੈਂ ਬਚਪਨ ਦੇ ਵਿੱਚ ਮੈਨੂੰ ਉਹ ਲਾਈਨ ਦੇ ਵਿੱਚ ਲਾਉਣ ਵਾਸਤੇ ਉਹਨਾਂ ਨੇ ਕਿਹਾ, ਉਹ ਜਦੋਂ ਥੋੜੇ ਸਮਾਂ ਅੱਗੇ ਨਿਕਲਿਆ, ਸਮਾਂ ਨਿਕਲਣ ਤੇ ਬਾਅਦ ਵਿੱਚ ਉਹਨੇ ਪੇੜੇ ਬਣਾਉਣੇ ਤੇ ਲੈ ਫੜ ਐ ਬੋਲ ਨੂੰ ਪਹਿਲਾਂ ਤਿੰਨ ਪੇੜੇ ਖਾ।
ਤੇ ਭੈਣ ਚੋ ਅਹ, ਚੱਲ ਕਾਕਾ ਲੱਗਿਆ ਰਹਿ। ਬ- ਅੰਕਲ ਜੀ ਤੁਸੀਂ ਲੱਗੇ ਰਹੋ, ਤੁਸੀਂ ਆਪਣਾ ਬਲੌਗ ਬਣਾਓ, ਫੁ- ਫੁੱਦੂ ਹਰਕਤਾਂ ਕਰੋ, ਜਿੱਦਾਂ ਦੀ ਮਰਜ਼ੀ ਕਰੋ, ਫਿਰ ਸਾਨੂੰ ਵੀ ਸਾਡਾ ਕੰਮ ਕਰਨ ਦਿਆ ਕਰੋ, ਸਾਨੂੰ ਵੀ ਥੋੜੀ ਮਾੜੀ ਮੋਟੀ ਸਰਵਿਸ ਕਰਨ ਦਿਆ ਕਰੋ, ਠੀਕ ਹੈ ਜੀ? Okay, keep it up, best of luck. ਬੁੰਡ ਮਰਾਂਦੇ ਰਿਹਾ ਕਰੋ ਮੇਰੇ ਕੋਲ। ਰੀਲਾਂ ਬਣਾਉਣੀਆਂ ਕੁੜੀਓ ਜਵਾਕੜੀਓ, ਤੁਸੀਂ ਬਣਾਓ ਜੀ ਸਦਕੇ ਬਣਾਓ, ਜਿੱਦਾਂ ਮਰਜ਼ੀ ਬਣਾਓ, ਠੀਕ ਹੈ ਜੀ, ਇਹ ਤੁਹਾਡੀ ਇੱਛਾ ਹੈ। ਲੇਕਿਨ ਐਟਲੀਸਟ ਉਮੀਦ ਕਰਦੇ ਹਾਂ ਕਿ ਤੁਸੀਂ ਧਰਮ ਦਾ ਨਿਰਾਦਰ ਨਾ ਕਰੋ, ਕਿਸੇ ਵੀ ਧਰਮ ਦਾ।
ਚਾਹੇ ਉਹ ਹਿੰਦੂ ਧਰਮ, ਸਿੱਖ ਧਰਮ, ਮੁਸਲਿਮ ਧਰਮ ਹੋਵੇ, ਜੈਨਿਜ਼ਮ ਹੋਵੇ, ਬੁੱਧਿਜ਼ਮ ਹੋਵੇ, ਕ੍ਰਿਸਚਨ ਹੋਵੇ, ਕੋਈ ਵੀ ਧਰਮ ਹੋਵੇ, ਕਿਉਂ ਨਿਰਾਦਰੀ ਕਰਨੀ ਹੈ, ਕਿਉਂ ਬੇਕਦਰੀ ਕਰਨੀ ਹੈ, ਡਿਸਰਿਸਪੈਕਟ ਕਿਉਂ ਦੇਣੀ ਹੈ ਕਿਸੇ ਧਰਮ ਨੂੰ? ਤੁਸੀਂ ਠੁਮਕਣਾ ਹੈਗਾ, ਤੁਸੀਂ ਬਾਥਰੂਮ 'ਚ ਜਾ ਕੇ ਠੁਮਕ ਲਓ, ਦਰਵਾਜ਼ਾ ਭੇੜ ਕੇ ਬੈਕ ਸਾਈਡ ਤੁਹਾਡਾ ਦਰਵਾਜ਼ਾ ਆ ਜਾਏ, ਪਰ ਇਸ ਤਰੀਕੇ ਤੁਹਾਨੂੰ ਜਦ ਪਤਾ ਹੈ ਤੁਹਾਡੇ ਘਰ ਦੇ ਵਿੱਚ ਧਾਰਮਿਕ ਫੋਟੋਆਂ ਚਿੰਨ੍ਹ ਲੱਗੇ ਹੋਏ, ਤਾਂ ਵਾਈ ਡਿਸਰਿਸਪੈਕਟ, ਕਿਉਂ ਡਿਸਰਿਸਪੈਕਟ ਕਰਦੇ ਹੋ? ਇਹ ਹੁਣ ਆ ਜਿਹੜੀ ਆ ਰੀ- ਆ ਦੇਖ ਰਹੇ ਹੋ ਤੁਸੀਂ, ਇਹ ਗੁੱਡੀ ਹੈਗੀ ਆ, ਘੱਟ ਉਮਰ ਦੀ ਲੱਗਦੀ ਹੈ, ਨਵਾਂ ਨਵਾਂ ਵਿਆਹ ਹੋਇਆ, ਰੀਲਾਂ ਤੇ ਰੀਲਾਂ, ਰੀਲਾਂ ਤੇ ਰੀਲਾਂ, ਠੁਮਕੇ ਤੇ ਠੁਮਕੇ, ਮਟਕ ਮਟਕ ਮਾਰ ਠੁਮਕਾ, ਹਿਲਾ ਚੱਤੜ ਹਿਲਾ ਚੱਤੜ ਲੱਗੀ ਹੋਈ ਹੈ। ਇਹਦੇ ਘਰ ਦੇ ਕਿੱਥੇ ਆ ਜੀ? ਕੋਈ ਵੱਡਾ ਸਮਝਦਾਰ ਬਜ਼ੁਰਗ ਹੈ ਨਹੀਂ ਘਰ 'ਚ? ਕੋਈ ਰੋਕ ਟੋਕ ਕਰਨ ਵਾਲਾ ਨਹੀਂ ਹੈ ਕਿ ਕੁੜੀਏ ਆ ਕੀ ਕਰਦੀ ਪਈ ਹੈ ਤੂੰ, ਮਟਕਦੀ ਪਈ ਹੈ, ਘੱਟੋ ਘੱਟ ਦਰਵਾਜ਼ਾ ਭੇੜ ਲੈ ਤੇਰੀ, ਐਦਾਂ ਤਾਂ ਹੈ ਨਹੀਂ ਤੇਰੇ ਘਰ 'ਚ ਕੋਈ ਲੋਕੇਸ਼ਨ ਹੈ ਨਹੀਂ, ਕੋਈ ਐਸੀ ਜਗ੍ਹਾ ਹੈ ਨਹੀਂ ਜਿੱਥੇ ਤੂੰ ਮਟਕ ਹੀ ਨਹੀਂ ਸਕਦੀ, ਤੇਰੀ ਮਜਬੂਰੀ ਹੈ, ਉੱਥੇ ਤੂੰ ਪਰਦਾ ਲਾ ਸਕਦੀ ਹੈ ਜੇ ਐਦਾਂ ਵੀ ਹੋਵੇ, ਹੈ ਜੇ ਜਦ ਰੀਲ ਬਣਾਉਣੀ ਹੈ। ਪਰ ਐਸੀ ਤਾਂ ਹੈ ਨਹੀਂ, ਕਿਉਂਕਿ ਤੇਰੀ ਰੀਲ ਕਾਫੀ ਸਾਰੀ ਦੇਖੀ ਜਿੱਥੇ ਤੂੰ ਦਰਵਾਜ਼ਾ ਬੰਦ ਕਰਕੇ ਅ, ਕਮਰੇ ਦਾ ਤੇ ਗੇਟ ਦੇ ਮੂਹਰੇ ਮਟਕਦੀ ਪਈ ਹੈ। ਤੇ ਫਿਰ ਇਹ ਸਭ ਨੌਨਸੈਂਸ ਹਰਕਤਾਂ ਕਿਉਂ ਕਰਨੀ ਹੈਗੀ ਆ? ਨਾ ਕਈ ਦਿਨਾਂ ਤੋਂ ਮੇਰੇ ਸਾਹਮਣੇ ਇਹਦੀ ਰੀਲ ਆਉਂਦੀ ਸੀ ਗੁੱਡੀ ਦੀ, ਹੈਨਾ। ਸੋ ਮੈਨੂੰ ਬੜੀ ਇਰੀਟੇਸ਼ਨ ਹੋਵੇ, ਫਿਰ ਮੈਂ ਹਾਰ ਕੇ ਇਹਦਾ ਪ੍ਰੋਫਾਈਲ ਖੋਲ ਹੀ ਲਿਆ। ਮੈਂ ਕਿਹਾ ਝਾਤੀ ਮਾਰਾਂ ਤਾਂ ਸਹੀ ਹੈ ਕੀ ਚੀਜ਼। ਜਦ ਮੈਂ ਝਾਤੀ ਮਾਰੀ, ਮੈਂ ਕਿਹਾ ਭੈਣ ਚੋਦ ਇਹ ਤਾਂ ਰੱਬ ਵੱਲੋਂ ਹੀ ਹੋ ਗਿਆ, ਰੱਬ ਕਹਿੰਦਾ ਹੋਵੇ ਇਹਦੀ ਬੁੰਡ ਮਾਰ, ਇਹਦੀ ਬੁੰਡ ਮਾਰਿਆ, ਨਿੱਕੀ ਬੁੰਡ ਮਾਰ, ਉਹ ਕੰਮ ਹੋ ਗਿਆ। ਮੈਂ ਇਸ ਚੀਜ਼ਾਂ ਨੂੰ ਬਿਲਕੁਲ ਸਹੀ ਨਹੀਂ ਸਮਝਦੀ ਯਾਰ। ਤੁਸੀਂ ਰੀਲਾਂ ਬਣਾਉਣੀਆਂ, ਬਲੌਗ ਬਣਾਉਣਾ, ਜੀ ਸਦਕੇ ਕੁਛ ਵੀ ਬਣਾਓ, ਕੁਛ ਵੀ ਬਣਾਓ, ਹੈ ਨਾ, ਪਰ ਐਟਲੀਸਟ ਥੋੜੀ ਅਕਲ ਦਾ ਇਸਤੇਮਾਲ ਕਰੋ। ਕੋਈ ਕਿਸੇ ਵੱਡੇ ਬਜ਼ੁਰਗ ਦਾ ਵੀ ਹੱਥ 'ਚ ਹੋਣਾ ਚਾਹੀਦਾ। ਠੀਕ ਹੈ, ਤੁਹਾਡੀ ਕੁੜੀ ਨੂੰ ਸ਼ੌਂਕ ਹੈਗਾ, ਮਨ ਪਰਚਾਵੇ ਲਈ ਕਰਦੇ ਹੋ ਤੁਸੀਂ ਐਸੀ ਊਟ ਪਟਾਂਗ ਹਰਕਤਾਂ, ਸਾਡੇ ਮੇਰੇ ਹਿਸਾਬ ਨਾਲ ਊਟ ਪਟਾਂਗ ਹਰਕਤਾਂ, ਹੈ ਨਾ। ਸੋ ਉਸ ਚੀਜ਼ ਦਾ ਥੋੜਾ ਧਿਆਨ ਰੱਖਿਆ ਕਰੋ, ਕਿਉਂਕਿ ਧਰਮ ਦਾ ਧਰਮ ਦਾ ਮੁੱਦਾ ਐਸਾ ਹੈਗਾ, ਇੰਨਾ ਸੈਂਸਿਟਿਵ ਹੈ, ਜਿਹੜਾ ਮਰਜ਼ੀ ਧਰਮ ਲਓ, ਮਿੰਟ 'ਚ ਬਵਾਲ ਹੋ ਜਾਂਦੇ ਆ, ਮਿੰਟ 'ਚ ਵਰਲਡ ਵਾਰਾਂ ਛਿੜ ਜਾਂਦੀਆਂ, ਜੰਗਾਂ ਛਿੜ ਜਾਂਦੀਆਂ, ਇੱਕ ਛੋਟੀ ਛੋਟੀ ਚੀਜ਼ਾਂ ਨਾਲ, ਹਰਕਤਾਂ ਨਾਲ, ਆਪਣੀ ਬੇਵਕੂਫੀਆਂ ਨਾਲ ਮਿੰਟ 'ਚ ਮਿੰਟ 'ਚ ਦੰਗੇ ਫਸਾਦ ਹੋ ਜਾਂਦੇ ਆ। ਕਿਉਂ ਨਹੀਂ ਤੁਹਾਨੂੰ ਪਤਾ ਹੈ? ਤੁਹਾਨੂੰ ਨਹੀਂ ਪਤਾ? ਇਹ ਹੈ ਮੇਰੇ ਖਿਆਲ ਪੰਜਾਬ ਦੀ ਹੈ ਸ਼ਾਇਦ, ਮੇਬੀ, ਪਤਾ ਨਹੀਂ ਕਿਹੜੀ ਸ- ਜਗ੍ਹਾ ਦੀ ਹੈਗੀ ਹੈ, ਸਟੇਟ ਦੀ ਹੈਗੀ। ਗਾਣੇ ਗੁਣੇ ਜਿਸ ਹਿਸਾਬ ਨਾਲ ਆਏ, ਮੈਂ ਤਾਂ ਪੰਜਾਬ ਦੀ ਲੈ ਕੇ ਚੱਲ ਰਹੀ ਹਾਂ। ਸੋ ਪਤਾ ਹੋਣਾ ਚਾਹੀਦਾ ਪੰਜਾਬ 'ਚ ਕਿੰਨੇ ਹੀ ਘਟਨਾਵਾਂ ਹੋ ਚੁੱਕੀਆਂ ਧਰਮ ਧਾਰਮਿਕ ਬੇਅਦਬੀਆਂ ਨੂੰ ਲੈ ਕੇ, ਕਿੰਨੇ ਬਵਾਲ ਹੋ ਚੁੱਕੇ। ਉਹ ਇੱਕ ਤਿਰੰਗਾ ਦੇ ਮੱਥੇ ਤੇ ਲਾ ਕੇ ਅੰਦਰ ਵੜੀ ਸੀ, ਉਹ ਯੋਗਾ ਕਰਨ ਬਹਿ ਗਈ, ਵੀਡੀਓਗ੍ਰਾਫੀ ਕਰਨ, ਬਹੁਤ ਚੀਜ਼ਾਂ ਹੋਈਆਂ। ਤੇ ਇਸ ਚੀਜ਼ ਨੂੰ ਕਿਉਂ ਨਹੀਂ ਤੁਸੀਂ ਮਤਲਬ ਸੀਰੀਅਸ ਲੈਂਦੇ ਜਾਂ ਅਵੇਅਰ ਨਹੀਂ ਹੋ ਦੁਨੀਆ ਤੋਂ ਕਿ ਦੁਨੀਆ 'ਚ ਕੀ ਚੱਲਦਾ ਪਿਆ, ਤੁਹਾਡੇ ਆਲੇ ਦੁਆਲੇ ਕੀ ਚੱਲਦਾ ਪਿਆ? ਇਹ ਇਸ ਕੁੜੀ ਤੱਕ ਕੋਈ ਗੱਲ ਪਹੁੰਚਾਓ ਬਈ ਕੁੜੀਏ ਇਹ ਚੀਜ਼ਾਂ ਨਾ ਕਰ, ਤੂੰ ਮਟਕਣਾ ਮਟਕੀ ਜਾ, ਐਟਲੀਸਟ ਉੱਥੇ ਪਿੱਛੇ ਪਰਦਾ ਲਾ ਲਾ ਜੇ ਜਗ੍ਹਾ ਨਹੀਂ ਹੈ, ਜੇ ਅਹ, ਉਹ ਹੈ ਮਤਲਬ ਕੁਛ ਹਾਲਤਾ ਕਰ ਭਈਆ। ਇਹ ਮੈਨੂੰ ਨਹੀਂ ਪਰਸਨਲੀ ਚੰਗੀਆਂ ਲੱਗਦੀਆਂ ਗੱਲਾਂ ਕਿ ਤੁਸੀਂ ਧਰਮ ਦਾ ਨਿਰਾਦਰ ਕਰੋ, ਕਿਉਂਕਿ ਮੈਂ ਕਰਦੀ ਨਹੀਂ, ਮੈਂ ਮੰਨਦੀ ਹਾਂ ਕਿ ਮੈਂ ਧਾਰਮਿਕ ਨਹੀਂ ਹੈਗੀ, ਪਰ ਮੈਂ ਨਿਰਾਦਰ ਵੀ ਨਹੀਂ ਕਰਦੀ ਕਿਸੇ ਧਰਮ ਦਾ ਕਿ ਮੈਂ ਬੇਅਦਬੀਆਂ ਕਰਾਂ ਜਾਂ ਬੇਵਕੂਫੀਆਂ ਕਰਾਂ ਇਸ ਤਰ੍ਹਾਂ ਦੀਆਂ। ਸੋ ਇਸ ਚੀਜ਼ ਦਾ ਧਿਆਨ ਰੱਖਿਆ ਕਰੋ ਕੁੜੀਓ, ਜਿਨ੍ਹਾਂ ਨੇ ਮਟਕਣਾ ਮੁਟਕਣਾ ਹੈਗਾ, ਮਟਕੋ ਭਈਆ ਤੁਹਾਡੇ ਚਿੱਤੜ, ਮੈਂ ਮੈਂ ਕਿਹੜਾ ਰੋਕ ਲੈਣਾ ਹੈਗੇ ਆ, ਹਨਾ। ਚਲੋ।
ਵਲਗਰ ਕੁਛ ਵੀ ਨਾ ਪਾਓ ਤੁਸੀਂ, ਹਨਾ, ਨਾਰਮਲ ਤੁਸੀਂ ਜੋ ਮਰਜ਼ੀ ਪਾਓ ਸੂਟ ਪਾ ਕੇ।
ਮਤਲਬ ਇਹੀ ਆ ਕਿ ਆਪਦਾ ਤੁਸੀਂ ਇਹ, ਮੈਂ ਇਹ ਤਾਂ ਨਹੀਂ ਕਹਿੰਦੀ ਕਿ ਤੁਸੀਂ ਬੰਦ ਕਰ ਦਿਓ, ਕਿਉਂਕਿ ਮੈਂ ਖੁਦ ਕਰਦੀ ਹਾਂ, ਬਟ ਮੈਂ ਵਲਗਰ ਵੀ ਨਾ, ਕੁਝ ਵੀ ਨਾ ਪਾਓ।
ਸ਼ੁਕਰ ਹੈ, ਸ਼ੁਕਰ ਹੈ, ਬੀਬੀ ਜੀ ਨੇ ਬਹੁਤ ਸੋਹਣੀ ਗੱਲ ਕਹੀ ਹੈ। ਆਈਓ ਗੱਲ ਰੋਸਟਰ ਵੀ ਕਹਿੰਦੇ ਆ, ਜਿਸ ਹਿਸਾਬ ਦਾ ਮੈਨੂੰ ਲੱਗਦਾ, ਮੈਂ ਮੇਰੀ ਤਾਂ ਸੋਚ ਇਹੋ ਹੈ, ਵਲਗਰ ਗੰਦਗੀ ਨੰਗਪਣਾ ਨਾ ਪਾਓ। ਤੁਸੀਂ ਸੂਟ ਪਾ ਕੇ, ਪੂਰੇ ਕੱਪੜੇ ਪਾ ਕੇ, ਵੈਸਟਰਨ ਕੱਪੜੇ ਵੀ ਸੋਹਣੇ ਹੁੰਦੇ ਆ, ਫੁੱਲ ਡਰੈਸਾਂ ਹੁੰਦੀਆਂ, ਜੱਚਦੀਆਂ ਹੋਣ ਬਾਡੀ ਤੇ ਤੁਹਾਡੀ। ਹੁਣ ਇੱਕ ਕੌਰਪ੍ਰੀਤ ਹੈਗੀ, ਉਹ ਪੈਂਤੀ ਲੱਖ ਵਾਲੀ, ਜੇ ਉਹ ਪਾਵੇ, ਮਤਲਬ ਸ਼ਾਰਟ ਕੱਪੜੇ ਪਾਵੇ, ਜੱਚਦੀ ਆ। ਸਰੀਰ ਤੁਹਾਡਾ ਫੱਬਣਾ ਚਾਹੀਦਾ, ਜਲੂਸ ਨਾ ਲੱਗੋ। ਜੇ ਜਲੂਸ ਲੱਗੋਗੇ ਤਾਂ ਫਿਰ ਆਪਾਂ ਵੀ ਮਜਬੂਰ ਹੋ ਜਾਂਦੇ ਬੁੰਡ ਮਾਰਨ ਨੂੰ, ਕੀ ਕਰੀਏ ਹੁਣ। ਪੈ ਆਂਟੀ ਜੀ ਨੇ ਕਿਹਾ ਕਿ ਵਲਗਰ ਨਾ ਪਾਓ। ਭੈਣ ਜੀ, ਤੁਸੀਂ ਕੱਪੜਿਆਂ ਦਾ ਤਾਂ ਕਹਿ ਤਾ, ਲੇਕਿਨ ਤੁਹਾਡੇ ਘਰ ਦੇ ਵਿੱਚ ਕੀ ਚੱਲਦਾ ਪਿਆ ਇਹ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ। ਤੁਸੀਂ ਪਹਿਲੇ ਭਰਾ ਭਰਾ ਕਹਿ ਕੇ ਆਪਣੀ ਧੀ ਚੁਦਵਾਈ ਗਏ, ਹੈ ਨਾ? ਫਿਰ ਉਹਨਾਂ ਨਾਲ ਇੰਗੇਜਮੈਂਟ ਕਰਤੀ, ਫਿਰ ਤੋੜ ਦਿੱਤੀ। ਚਲੋ, ਤੁਹਾਡਾ ਪਰਸਨਲ ਮੈਟਰ। ਹੁਣ ਫਿਰ ਅਗੇਨ ਬਗੈਰ ਵਿਆਹ ਤੋਂ ਤੁਸੀਂ ਕਿਸੇ ਮੁੰਡੇ ਨੂੰ ਇਦਾਂ ਸੱਜ ਧੱਜ ਕੇ ਮਤਲਬ ਇਨਵਾਈਟ ਕਰ ਰਹੇ ਹੋ। ਇਨਵਾਈਟ ਕਰਨ 'ਚ ਦਿੱਕਤ ਨਹੀਂ ਹੈ, ਪਰ ਆ ਜਿਹੜਾ ਨਾ ਇਹ ਛੋਟੀਆਂ ਛੋਟੀਆਂ ਗੱਲਾਂ, ਇਹ ਲਿਵ ਇਨ ਵਾਲੇ ਕਲਚਰ ਨੂੰ ਮਤਲਬ ਗ੍ਰੀਨ ਸਿਗਨਲ ਮਿਲ ਰਿਹਾ ਤੁਹਾਡੇ ਵੱਲੋਂ, ਮੈਨੂੰ ਜੋ ਲੱਗਦਾ ਪਿਆ ਇਹਨਾਂ ਦੀਆਂ ਗੱਲਾਂ ਤੋਂ, ਕਿਉਂਕਿ ਇਹ ਬਹੁਤ ਫ੍ਰੀ ਮਾਈਂਡ ਦੇ ਲੋਕ ਹੈਗੇ। ਹੋਣਾ ਵੀ ਚਾਹੀਦਾ, ਵਧੀਆ ਵੀ ਗੱਲ ਹੈ, ਲੇਕਿਨ ਐਡੇ ਵੀ ਫ੍ਰੀ ਨਾ ਹੋਵੋ ਕਿ ਤੁਹਾਡੀ ਧੀਆਂ ਨੂੰ, ਤੁਹਾਡੇ ਬੱਚਿਆਂ ਨੂੰ ਫਰੀਡਮ ਇਸ ਤਰ੍ਹਾਂ ਦੀ ਮਿਲੇ ਕਿ ਜਾ ਪੁੱਤਰ, ਜਾ ਧੀਏ, ਤੂੰ ਲਿਵ ਇਨ 'ਚ ਰਹਿਣਾ ਤੂੰ ਲਿਵ ਇਨ 'ਚ ਰਹਿ, ਤੂੰ ਇਹਦੇ ਨਾਲ ਰਿਲੇਸ਼ਨ ਬਣਾਉਣਾ ਤੂੰ ਇਹਦੇ ਨਾਲ ਬਣਾ। ਰਿਲੇਸ਼ਨ ਬਣਾਉਣਾ ਹੀ ਕਿਉਂ ਹੈ, ਜਾਂ ਬਣਾ ਲਿਆ ਜਾਂ ਫਿਰ ਵਟਐਵਰ। ਕੀ ਮੈਂ ਮੈਂ ਇਹਨਾਂ ਚੀਜ਼ਾਂ ਤੋਂ ਕੀ ਸਮਝਦੀ ਬਈ, ਜੇ ਬੱਚੇ ਨੂੰ ਨਾ ਘਰੋਂ ਉਹ ਆਪਣਾਪਨ, ਪਿਆਰ, ਇੰਪੋਰਟੈਂਸ ਨਹੀਂ ਮਿਲਦੀ ਤੇ ਬੱਚੇ ਨੇ ਬਾਹਰ ਕਿਤੇ ਜਾ ਕੇ ਪਿਆਰ ਲੱਭਣਾ, ਉਹਨੇ ਖੁਸ਼ੀ ਲੱਭਣੀ ਹੈ। ਜੇ ਬੱਚਾ ਘਰ 'ਚ ਖੁਸ਼ ਨਹੀਂ ਹੈ ਤੇ ਉਹਨੇ ਬਾਹਰ ਜਾਣਾ ਹੀ ਜਾਣਾ ਹੈ। ਬਾਹਰੋਂ ਕੋਈ ਮੁੰਡਾ ਜਾਂ ਕੁੜੀ ਤੁਹਾਨੂੰ ਪਿਆਰ ਦੇ ਦੇਵੇ, ਤੁਸੀਂ ਉੱਥੇ ਵੱਲਦਾ ਹੋ ਜਾਣਾ। ਉਹੀਓ ਜੇ ਆਪਣਾਪਨ, ਖੁੱਲ੍ਹ, ਆਪਸ 'ਚ ਬਿਨਾਂ ਡਰੇ ਗੱਲ ਕਰਨਾ ਘਰ 'ਚ ਨਹੀਂ ਹੋਏਗਾ ਤਾਂ ਫਿਰ ਆਹ ਚੀਜ਼ਾਂ ਹੋਣੀਆਂ ਕਾਮਨ ਚੀਜ਼ਾਂ ਨੇ, ਸਿੰਪਲ ਜਿਹੀ ਗੱਲ ਹੈ। ਆਂਟੀ ਜੀ ਐਵੇਂ ਬਹਿ ਗਏ ਇੱਥੇ, ਭੈਣ ਚੋ ਗਿਆਨ ਚੋਦ ਰਹੇ। ਕੋਈ ਨਹੀਂ ਭਾਈ, ਸੋਹਣਾ ਗਿਆਨ ਚੋਦੇ, ਵੈਰੀ ਗੁੱਡ। ਹੁਣ kimmi pawan ਹੈ, I think ਛੇ ਕੇ ਸਾਲ ਨਾ, ਪੰਜ ਛੇ ਸਾਲ ਤੇ ਆਲਮੋਸਟ ਆਲਮੋਸਟ ਲਗਾ ਕੇ ਚਲੋ ਪੰਜ ਦੇ ਪੰਜ ਸਾਲ ਹੀ ਲਾ ਲਓ, ਜਦ ਪਵਨ ਕੈਨੇਡਾ ਗਿਆ ਉਦੋਂ ਤੱਕ ਡੇਲੀ ਇੱਕ ਇੱਕ ਰਾਤ ਇਕੱਠੇ ਰਹੇ ਨੇ, ਇੱਕ ਇੱਕ ਰਾਤ, ਮਤਲਬ ਬਹੁਤ ਲੰਬਾ ਸਮਾਂ ਵਾ। ਔਰ ਮੈਂ ਹੈਰਾਨ ਆ ਪਵਨ ਦੇ ਉੱਤੇ, ਇਸ ਰਿਸ਼ਤੇ ਦੇ ਉੱਤੇ, ਜੋ ਵੀ ਹੋਇਆ ਇਹਨਾਂ ਦਾ, ਜੋ ਵੀ ਤਮਾਸ਼ਾ ਹੋਇਆ, ਇਹ ਇੰਨਾ ਈਜ਼ੀ ਕਿਵੇਂ ਛੱਡ ਲਿਆ? ਇੱਥੇ ਤਾਂ ਦਸ ਦਿਨ ਕਿਸੇ ਗਲੀ ਦੇ ਕੁੱਤੇ ਨਾਲ ਪਿਆਰ ਪੈ ਜਾਏ ਤਾਂ ਭੈਣ ਚੋ ਉਹ ਜੇ ਨਹੀਂ ਆਵੇ ਤੇ ਉੱਥੇ ਦਿਲ ਐਡਾ ਹੌਲਾ ਪੈ ਜਾਂਦਾ ਕਿ ਹਾਏ ਵਿਚਾਰਾ ਆਇਆ ਨਹੀਂ ਅੱਜ, ਰੋਟੀ ਖਾਣ ਨਹੀਂ ਆਇਆ, ਦੁੱਧ ਪੀਣ ਨਹੀਂ ਆਇਆ। ਸੋ ਸਿੰਪਲ ਜਿਹੀ ਗੱਲ ਹੈ, ਪਰ ਥੋੜਾ ਅਜੀਬ ਹੈ ਇਹਨਾਂ ਦੇ ਰਿਸ਼ਤੇ, ਪਤਾ ਨਹੀਂ ਕਿਹਦੇ ਬਣੇ ਹੋਏ, ਪੱਥਰ ਦੇ ਬਣੇ ਆ। ਪਵਨੇ ਮੇਰੇ ਹਿਸਾਬ ਨਾਲ ਇਹਨਾਂ ਨੂੰ ਹੋ ਜਾਣਾ ਚਾਹੀਦਾ, ਪਰ ਕੋਈ ਕਹਿੰਦੇ ਨਾ ਰਿਸ਼ਤੇ 'ਚ ਜੇ ਕੁਛ ਬਚਿਆ ਨਾ ਹੋਵੇ, ਫਲਾਨਾ ਫਲਾਨਾ, ਕਿਆ ਹੁੰਦਾ ਹੈ ਕਿਆ ਕਿ ਪਵਨ ਨੂੰ ਨਹੀਂ ਪਤਾ ਸੀ ਕਿ ਆਪਣੀ ਜਨਾਨੀ ਪ੍ਰੈਜ਼ੈਂਟ ਕਰ ਰਿਹਾ, ਆਪਣੀ ਜਨਾਨੀ ਉੱਪਰ ਥੱਲੇ ਦਿਖਾ ਰਿਹਾ, ਇਹਦਾ ਕੀ ਸਾਈਡ ਇਫੈਕਟ ਆ ਸਕਦਾ? ਆਪ ਹੀ ਦੱਲਿਆਂ ਦੀ ਤਰ੍ਹਾਂ ਆਪਣੀ ਜਨਾਨੀ ਦਿਖਾਈ ਜਾਂਦਾ ਸੀ, ਤਾਂ ਫਿਰ ਤੂੰ ਪਵਨੇ ਕੀ ਉਮੀਦ ਕਰਦਾ ਪਿਆ? ਹੁਣ ਤੂੰ ਇੱਥੇ ਆ ਕੇ ਸ਼ਰੀਫ ਬਣਦਾ ਪਿਆ, ਨਹੀਂ ਪਿੱਛੇ ਛੱਡਤਾ ਫਲਾਨਾ ਢਿਮਕਣਾ। ਪਰ ਪਹਿਲੀ ਚੀਜ਼ ਤਾਂ ਕਿ ਮੈਨੂੰ ਤਾਂ ਲੱਗਦਾ ਸਾਰਾ ਤਮਾਸ਼ਾ ਇਹਨਾਂ ਨੇ ਫੇਰ ਇਕੱਠੇ ਹੋ ਜਾਣਾ, ਜੋ ਕਿ ਹੋਣਾ ਵੀ ਚਾਹੀਦਾ। ਵਧੀਆ ਭਈਆ, ਘਰ ਬਸੇ ਇਹਨਾਂ ਦਾ ਬਸੇ। ਪਰ ਐਸੀ ਚੂਤੀਆ ਹਰਕਤਾਂ ਕਰੋਗੇ ਨਾ, ਆ ਜਿਹੜਾ ਆਪਣੇ ਸ਼ੁਰੂਆਤੀ ਟਾਈਮ 'ਚ ਕਰਦਾ ਰਿਹਾ ਪਵਨ, ਆਪਣੀ ਜਨਾਨੀ ਦਿਖਾ, ਇਹ ਕਿਰਨ ਨੇ ਕਿਹੜਾ ਸੂਟ ਪਾਇਆ, ਕਿਰਨ ਸੂਟ ਦਿਖਾਈ, ਕਿਰਨ ਜੇ ਕਿਰਨੇ ਕਿਰਨੇ ਕਰਦਾ ਹੁੰਦਾ ਸੀਗਾ ਇਹਨੂੰ। ਇਹ ਕੀ ਨਾਮ ਹੈ ਇਹਦਾ? kimmi kimmi pawan, ਕਿਰਨ ਨਾਮ ਹੋਊਗਾ ਸ਼ਾਇਦ ਇਹਦਾ। ਸੋ ਇਹ ਗੱਲ ਹੈ। ਫਿਰ ਤੁਹਾਨੂੰ ਸਾਰੇ ਰੋਸਟਰ ਮਾੜੇ ਲੱਗਦੇ ਜਾਂ ਰੋਸਟਰ ਟੋਕ ਪਾ ਦਿੰਦੇ ਬਈ ਆਪਣੀ ਜਨਾਨੀ ਏਦਾਂ ਨਾ ਦਿਖਾਓ, ਬਾਅਦ ਚ ਪਛਤਾਓਗੇ ਜੇ ਬਾਹਰੋਂ ਕਿਸੇ ਨੇ ਹੱਥ ਪਾ ਲਿਆ ਹੈ, ਹੁੰਜਾ ਮਾਰ ਲਿਆ ਤੁਹਾਡੀ ਜਨਾਨੀ ਨੂੰ। ਹੁਣ ਤੇ ਆਹ ਦੇਖ ਲਓ, ਪਵਨ ਮਾਰਦਾ ਪਿਆ, ਮੂੰਹ ਲਟਕਾ ਕੇ ਬੈਠਾ ਹੋਇਆ। ਚਲੋ ਬੁੰਡ ਮਰਾਓ, ਅੱਜ ਬਹੁਤ ਗਿਆਨ ਚੋਦ ਲਿਆ ਹੈ, ਅੱਜ ਇੰਨਾ ਹੀ ਗਿਆਨ ਚੋਦਣਾ ਬਸ।
ਮੇਰੀ ਆਈ ਸੀਗੀ ਅਹ, ਚਾਰ ਕੁ ਦਿਨ ਬਾਅਦ ਵਿਆਹ ਤੋਂ, ਤੇ ਹਜੇ ਪਹਿਲੀ ਰਾਤ
ਇਹਦੀ ਇਹਦੀ ਸੁਣੋ ਜਰਾ, ਗੱਪ ਸੁਣੋ।
ਇਹ ਮੈਨੂੰ ਛੱਡ ਕੇ ਚਲੇ ਗਏ। ਇਹਨਾਂ ਦਾ ਰੋ ਰੋ ਕੇ ਬੁਰਾ ਹਾਲ। ਮੇਰੇ ਕੋਲ ਸਟਿਲ ਸਕਰੀਨਸ਼ਾਟ, ਸਕਰੀਨ ਰਿਕਾਰਡਿੰਗ ਸਭ ਵੀ ਹੋਈ ਹੈ ਕਿ ਇਹ ਬੰਦਾ ਮੈਨੂੰ ਇੱਕ ਦਿਨ ਵੀ ਇਕੱਲੀ ਨਹੀਂ ਛੱਡ ਸਕਦਾ। ਤੇ ਉਸ ਤੋਂ ਬਾਅਦ ਫਿਰ
ਆਏ ਹਾਏ ਹਾਏ, ਕੱਲੀ ਨਹੀਂ ਛੱਡ ਸਕਦਾ। ਇੱਕ ਮਿੰਟ, ਕਮੈਂਟ ਪੜੋ ਜਰਾ। ਇਹ ਆਹਾ, ਤੇ ਕੈਨੇਡਾ 'ਚ ਕੱਲੀ ਕਿਵੇਂ ਛੱਡਤੀ? ਉੱਥੇ ਗੁਰਸਿੱਧੂ ਨੇ ਭੂਸੜਾ ਕੁੱਟਿਆ ਇਹਦਾ ਫੁੱਲ, ਉਹ ਵੀ ਦੱਸ ਦੇ। ਕੀ ਤੁਹਾਡੀ ਇੱਜ਼ਤ ਹੈ ਵੇ, ਹੈ ਇਨਫਲੂਐਂਸਰੋ? ਕਿਤੇ ਕਿਤੇ ਤੁਸੀਂ ਹੱਗਦੀਆਂ, ਮੂਤਦੀਆਂ, ਖੰਘਦੀਆਂ, ਫੜਦੀਆਂ, ਚੁੰਗਦੀਆਂ, ਲੰਮੇ ਬੰਦੀਆਂ, ਸਭ ਕੁਝ ਪਬਲਿਕ ਹੋ ਜਾਂਦਾ ਹੈ। ਫਿਰ ਤੁਸੀਂ ਇਹ ਕਹਿਣ ਦੇ ਹੱਕਦਾਰ ਨਹੀਂ ਹੁੰਦੇ ਕਿ ਵੀ ਸਾਡੀ ਪਰਸਨਲ ਲਾਈਫ ਹੈ, ਇੰਟਰਫੇਅਰ ਕਰਦੇ ਫਲਾਣਾ ਫਲਾਣਾ, ਜੋ ਵੀ ਤੁਸੀਂ ਗਿਆਨ ਚੋਦਦੇ ਹੋ, ਬੁੰਡ ਪੱਟੀ ਨੂੰ ਪਤਾਸ਼ੇ ਵੰਡਦੇ ਹੋ ਜਾਂਦੇ, ਤੁਸੀਂ ਨਹੀਂ ਕਰ ਸਕਦੇ। ਇਹ reet narula, ਸੈਮ ਨ- ਨਰੂਲਾ ਟੱਬਰ ਲਾ ਲਓ, ਚਾਹੇ ਇਹਨਾਂ ਕੋਈ ਵੀ ਪਰਸਨ ਲਾ ਲਓ ਜਿਹੜਾ ਸੋਸ਼ਲ ਮੀਡੀਆ 'ਚ ਇਨਫਲੂਐਂਸਰ ਹੈਗਾ, ਲੱਖਾਂ ਦੇ ਹਿਸਾਬ ਨਾਲ, ਹਜ਼ਾਰਾਂ ਦੇ ਹਿਸਾਬ ਨਾਲ ਤੁਹਾਡੇ ਫੋਲੋਵਰ, ਸਬਸਕ੍ਰਾਈਬਰ ਹੈਗੇ ਆ, ਤੇ ਫਿਰ ਤੁਸੀਂ ਇਹ ਚੀਜ਼ਾਂ ਨਾ ਕਿਹਾ ਕਰੋ ਕਿ ਬਈ ਸਾਡੀ ਪਰਸਨਲ ਲਾਈਫ ਹੈ। ਬਈ ਕੁਛ ਨਹੀਂ ਹੈ ਤੁਹਾਡਾ ਪਰਸਨਲ, ਕੁਛ ਵੀ ਨਹੀਂ ਹੈ। ਤੁਸੀਂ ਕਿਤੇ ਵੀ ਜਾਓਗੇ, ਤੁਹਾਡੀ ਫੋਟੋ ਕਲਿੱਕ ਕਰਕੇ ਕੁਛ ਵੀ ਕਿਤੇ ਵੀ ਕੀਤਾ ਜਾ ਸਕਦਾ ਵਾ, ਜੋ ਕਿ ਗਲਤ ਹੈ। ਤਾਂ ਫੋਟੋ ਨਹੀਂ ਖਿੱਚਣੀਆਂ ਚਾਹੀਦੀਆਂ ਕਿਸੇ ਦੀ। ਜਾਂ ਫਿਰ ਚਲੋ ਬੁੰਡ ਮਾਰ ਭਈਆ, ਮੇਰਾ ਕੀ ਹੈ? ਜੇ ਤੇਰੇ ਖਸਮ ਨੂੰ ਕੋਈ ਨਹੀਂ ਤਾਂ ਮੈਂ ਕੀ ਆ ਬਲਣ ਤੇ ਤੋਂ।